NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਾਲ, ਡਾਕਟਰ ਨਛੱਤਰ ਪਾਲ ਜੀ।
ਸਰ, ਸਵਾਲ ਨੰਬਰ,
ਬੋਲੋ।
ਸਵਾਲ ਨੰਬਰ 1543।
ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਜਵਾਬ ਦੇਣਗੇ। ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨੋ ਰਿਕਾਰਡ ਨਾ ਕੀਤਾ ਜਾਵੇ। ਜਵਾਬ ਆ ਗਿਆ ਮੰਤਰੀ ਜੀ। ਜੀ, ਸਪਲੀਮੈਂਟਰੀ ਲਓ ਜੀ।
ਸਰ, ਮਾਨਯੋਗ ਸਪੀਕਰ ਸਾਹਿਬ, ਰਾਹੋਂ ਨਵਾਂਸ਼ਹਿਰ ਰੋਡ ਤੋਂ ਨਵਾਂਸ਼ਹਿਰ ਜਲੰਧਰ ਨੈਸ਼ਨਲ ਹਾਈਵੇ 344A ਨੂੰ ਜੋੜਦਾ ਇਹ ਬਾਈਪਾਸ ਘੱਕੇਵਾਲ, ਹਿਆਲਾ, ਬੇਗਮਪੁਰ, ਆਊਟਰ ਨਵਾਂਸ਼ਹਿਰ, ਅਮਰਗੜ੍ਹ, ਕਰੀਹਾ ਨਹਿਰ ਦੇ ਨਾਲ ਨਾਲ 10.5 ਕਿਲੋਮੀਟਰ ਦਾ 18 ਫੁੱਟ ਚੌੜਾ 5 ਕਰੋੜ 65 ਲੱਖ ਦੀ ਲਾਗਤ ਨਾਲ ਬਣਿਆ। ਨਵਾਂਸ਼ਹਿਰ ਦੀ ਟ੍ਰੈਫਿਕ ਔਰ ਨਵਾਂਸ਼ਹਿਰ ਕੋਆਪਰੇਟਿਵ ਬੈਂਕ ਦੀਆਂ ਗੰਨੇ ਦੀਆਂ ਟਰਾਲੀਆਂ ਇੱਥੋਂ ਲੰਘਣੀਆਂ ਔਰ ਇਹਦੇ ਕਰਕੇ ਨਵਾਂਸ਼ਹਿਰ ਦਾ ਜੋ ਰੇਲਵੇ ਰੋਡ ਹੈ, ਜਿਹਦਾ ਬਹੁਤ ਰੌਲਾ ਪੈਂਦਾ, ਟੁੱਟਿਆ, ਉਹ ਵੀ ਬਚ ਸਕਦਾ। ਪਰ ਰੇਲਵੇ ਵਿਭਾਗ ਦੀ ਬੁਰਜੀ ਨੰਬਰ 31/12 ਦੇ ਤੇ ਅੰਡਰਪਾਸ ਜਾਂ ਫਲਾਈਓਵਰ ਜਾਂ ਫਾਟਕ ਲੱਗਣ ਨਾ ਕਾਰਨ ਇਹ ਬਾਈਪਾਸ ਬੰਦ ਪਿਆ। ਮੈਂ ਤੁਹਾਡੇ ਰਾਹੀਂ ਮਾਨਯੋਗ ਸਤਿਕਾਰਯੋਗ ਮੰਤਰੀ ਸਾਹਿਬ ਜੀ ਨੂੰ ਨਿਮਰਤਾ ਸਹਿਤ ਪੁੱਛਣਾ ਚਾਹੁੰਦਾ ਕਿ ਇਹ ਬਾਈਪਾਸ ਕਦੋਂ ਤੱਕ ਰੇਲਵੇ ਵਿਭਾਗ ਨਾਲ ਟੇਕ ਅਪ ਕਰਕੇ ਚਲਾਇਆ ਜਾਵੇ? ਮਾਨਯੋਗ
ਮੰਤਰੀ ਜੀ, ਇੱਕ ਮਿੰਟ ਮੰਤਰੀ ਜੀ। ਗਵਰਨਮੈਂਟ ਰਜਿੰਦਰਾ ਕਾਲਜ ਬਠਿੰਡਾ ਦੇ ਬੀਏ ਆਨਰਸ ਔਰ ਪੋਲੀਟੀਕਲ ਸਾਇੰਸ ਦੇ ਸਟੂਡੈਂਟਸ, ਜਿਹੜੇ ਸਾਡੇ ਪੰਜਾਬ ਦਾ ਭਵਿੱਖ ਨੇ, ਤੇ ਨਾਲ ਉਹਨਾਂ ਦੇ ਸਟਾਫ ਮੈਂਬਰਸ ਇਸ ਅਜ਼ੀਮ ਸਦਨ ਦੀ ਕਾਰਵਾਈ ਦੇਖਣ ਲਈ ਆਏ ਆ। ਆਓ ਆਪਾਂ ਸਾਰੇ ਉਹਨਾਂ ਦਾ welcome ਕਰੀਏ। ਜੀ ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਇਹ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਇਹ ਲਿੰਕ ਸੜਕ ਨਵਾਂਸ਼ਹਿਰ ਰਾਹੋਂ ਸੜਕ ਤੋਂ ਨਵਾਂਸ਼ਹਿਰ ਬੰਗਾ NH 344A ਸੜਕ ਵਾਇਆ ਕੱਕੇਵਾਲ, ਹਿਆਲਾ, ਬੇਗਮਪੁਰ, ਨਵੀਂ ਦਾਣਾ ਮੰਡੀ, ਭੰਗਲ ਕਲਾਂ, ਵਿਧਾਨ ਸਭਾ ਹਲਕਾ ਨਵਾਂਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਧੀਨ ਪੈਂਦੀ ਹੈ। ਇਸ ਸੜਕ ਦੀ ਲੰਬਾਈ 10.5 ਕਿਲੋਮੀਟਰ ਹੈ। ਨਵਾਂਸ਼ਹਿਰ ਫਗਵਾੜਾ ਰੇਲਵੇ ਲਾਈਨ ਬੁਰਜੀ ਨੰਬਰ 31/12 ਤੇ ਸੜਕ ਨੂੰ ਕ੍ਰਾਸ ਕਰਦੀ ਹੈ। ਰੇਲਵੇ ਕ੍ਰਾਸਿੰਗ ਤੇ ਓਵਰ ਜਾਂ ਅੰਡਰ ਬ੍ਰਿਜ ਉਸਾਰਨ ਦੀ ਕਾਰਵਾਈ ਰੇਲਵੇ ਵਿਭਾਗ ਵੱਲੋਂ ਕੀਤੀ ਜਾਣੀ ਹੈ। ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵੱਲੋਂ ਡਿਵੀਜ਼ਨ ਰੇਲਵੇ ਮੈਨੇਜਰ ਫਿਰੋਜ਼ਪੁਰ ਨੂੰ ਇਸ ਸੜਕ ਤੇ ਪੈਂਦੀ ਰੇਲਵੇ ਕ੍ਰਾਸਿੰਗ ਅਤੇ ਓਵਰ ਜਾਂ ਅੰਡਰ ਬ੍ਰਿਜ ਉਸਾਰਨ ਸੰਬੰਧੀ ਲਿਖਿਆ ਜਾ ਚੁੱਕਿਆ।
ਡਾਕਟਰ ਨਛੱਤਰਪਾਲ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੰਤਰੀ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ, ਕਿਆ ਇਹ ਰੇਲਵੇ ਵਿਭਾਗ ਦੇ ਨਾਲ ਜਲਦੀ, ਇਹ ਪਿਛਲੇ ਲਗਭਗ 2-2.5 ਸਾਲ ਤੋਂ ਬੰਦ ਪਿਆ, ਉਹਨਾਂ ਨਾਲ ਤਾਲਮੇਲ ਕਰਕੇ ਇਹਨੂੰ ਜਲਦੀ ਚਲਾਉਣਗੇ?
ਮੰਤਰੀ ਜੀ, ਖੁੱਡੀਆਂ ਸਾਹਿਬ।
ਹਾਂਜੀ, ਇਸ ਤੇ ਜਿਵੇਂ ਮੈਂਬਰ ਸਾਹਿਬ ਨੇ ਕਿਹਾ ਹੈ ਕਿ ਇਹਦੀ ਜਿਹੜਾ ਜਲਦੀ ਤੋਂ ਜਲਦੀ ਉਹਨਾਂ ਨਾਲ ਰਾਬਤਾ ਕਾਇਮ ਕਰਕੇ, ਕਿਉਂਕਿ ਬਹੁਤ ਵੱਡੀ ਲੋੜ ਹੈ ਉਸ ਪਾਸੇ ਦੀ, ਤੇ ਇਹਨੂੰ ਕਰਵਾਇਆ ਜਾਵੇਗਾ।
ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਦੇਸ਼ ਦੇ ਵਾਈਸ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਹੋਰਾਂ ਵੱਲੋਂ ਨਵਾਂਸ਼ਹਿਰ ਵਿਖੇ ਇੱਕ ਪ੍ਰੈਸ ਬੈਠਕ ਕੀਤੀ ਗਈ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਫਿਰੋਜ਼ਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਸ਼ਹੀਦਾਂ ਦੇ ਵਾਸਤੇ ਕੇਂਦਰ ਸਰਕਾਰ ਵੱਲੋਂ ਦੋ ਪ੍ਰੋਜੈਕਟ ਮਨਜ਼ੂਰ ਕੀਤੇ ਗਏ ਹਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤੇ ਸੰਗਠਨ ਨਾਲ ਬੜੇ ਲੰਬੇ ਅਰਸੇ ਤੋਂ ਜੁੜੇ ਹੋਏ ਨੇ ਤੇ ਸਾਡੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵਿੱਚ ਇਲੈਕਸ਼ਨ ਵੀ ਲੜੇ ਨੇ ਐਮਪੀ ਦਾ। ਉਹ ਅੱਜ ਸਾਡੇ ਮੱਧੇ ਆਏ ਨੇ ਕਿ ਜੋ ਨਰਿੰਦਰ ਭਾਈ ਮੋਦੀ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਵਾਸਤੇ ਕੁਛ ਪ੍ਰੋਜੈਕਟ ਨਵੇਂ ਜਿਹੜੇ ਆ ਦਿੱਤੇ ਨੇ, ਤਾਂ ਉਹਨਾਂ ਦੇ ਨਾਮ ਦੇ ਦਿੱਤੇ ਨੇ। ਉਹਦੇ ਬਾਰੇ ਜਾਣਕਾਰੀ ਸਾਨੂੰ, ਕਿਉਂਕਿ ਇਹਨਾਂ ਦਾ ਬੜਾ ਸਹਿਯੋਗ ਰਿਹਾ ਸੁਭਾਸ਼ ਜੀ ਦਾ, ਇਹ ਬੜਾ ਵਾਰ-ਵਾਰ ਭਗਤ ਸਿੰਘ ਜੀ ਦੇ ਪਿੰਡ ਨੂੰ ਲੈ ਕੇ, ਜੱਦੀ ਪਿੰਡ ਨੂੰ ਲੈ ਕੇ ਉੱਪਰ ਵਾਰ-ਵਾਰ ਮਿਲਦੇ ਰਹੇ ਨੇ ਕਿ ਇੱਥੇ ਕੁਛ ਨਾ ਕੁਛ ਜਿਹੜਾ ਵਾ ਭਗਤ ਸਿੰਘ ਦੇ ਪਿੰਡ ਦੇ ਨਿਮਿਤ ਕੋਈ ਨਾ ਕੋਈ ਅਸੀਂ ਕਰ ਸਕੀਏ, ਜੋ ਵੀ ਕਰ ਸਕਦੇ ਹਾਂ, ਜ਼ੋਰ ਲਾਈਏ। ਇਹ ਪੂਰੇ ਆਪਣੇ ਐਫਰਟਸ ਲਗਾ ਰਹੇ ਨੇ, ਤਾਂ ਉਹਦੇ ਸਦਕਾ ਸਾਨੂੰ ਜਿਹੜਾ ਹੈ ਨਵਾਂ ਕੋਈ ਪ੍ਰੋਜੈਕਟ ਮਿਲੇ ਨੇ। ਉਹਦੇ ਬਾਰੇ ਜਾਣਕਾਰੀ ਜਿਹੜੀ ਸਾਨੂੰ ਆ, ਇਹ ਨਵੇਂ ਸ਼ਹਿਰ ਵਾਸਤੇ ਡਾਕਟਰ ਸੁਭਾਸ਼ ਸ਼ਰਮਾ ਜੀ ਦੇਣਗੇ। ਮੈਂ ਸੁਭਾਸ਼ ਸ਼ਰਮਾ ਜੀ ਨੂੰ ਕਹਿੰਦਾ ਕਿ ਉਹ ਤੁਹਾਡੇ ਨਾਲ ਰੂਬਰੂ ਹੋਣ ਪ੍ਰੈਸ ਨਾਲ।
ਸ਼੍ਰੀ ਸੰਜੀਵ ਭਾਰਦਵਾਜ ਜੀ ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਨੇ, ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਨੇਤਾ ਭੈਣ ਵਰਿੰਦਰ ਕੌਰ ਥਾਂਦੀ ਜੀ, ਜੋ ਇਸ ਵੇਲੇ ਮਹਿਲਾ ਮੋਰਚਾ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ, ਭੈਣ ਪੂਨਮ ਮਾਨਿਕ ਜੀ, ਜਿਨ੍ਹਾਂ ਨੇ ਚੋਣ ਵੀ ਲੜੀ ਇਸ ਹਲਕੇ ਤੋਂ, ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਵੀ ਨੇ, ਹੋਰ ਵੀ ਸਾਰੇ ਸੀਨੀਅਰ ਸਾਥੀ ਬੈਠੇ ਨੇ। ਅੱਜ ਦੀ ਇਸ ਪੱਤਰਕਾਰ ਵਾਰਤਾ ਦਾ ਦੋ ਮੁੱਦੇ ਨੇ। ਇੱਕ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਪੰਜਾਬ ਲਈ ਦੋ ਵੱਡੇ ਪ੍ਰੋਜੈਕਟ ਦਿੱਤੇ ਗਏ ਨੇ। ਇੱਕ ਫਿਰੋਜ਼ਪੁਰ 'ਚ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦਾ ਜਿਹੜਾ ਸਮਾਧੀ ਸਥਲ ਹੈ, ਉਹਦੇ ਲਈ ਇੱਕ ਵੱਡਾ ਪ੍ਰੋਜੈਕਟ ਦਿੱਤਾ ਗਿਆ ਹੈ ਔਰ ਇੱਕ ਖਟਕੜ ਕਲਾਂ, ਜੋ ਭਗਤ ਸਿੰਘ ਦਾ ਪਿਤਾ ਪੁਰਖੀ ਘਰ ਹੈ, ਜਿੱਥੇ ਉਹਨਾਂ ਦਾ ਪੁਰਾਣਾ ਜੱਦੀ ਪਿੰਡ ਹੈ, ਉੱਥੇ ਇੱਕ ਹੈਰੀਟੇਜ ਸਟਰੀਟ ਭਗਤ ਸਿੰਘ ਜੀ ਨੂੰ ਸਮਰਪਿਤ, ਉਹਦੇ ਲਈ 53 ਕਰੋੜ 45 ਲੱਖ ਰੁਪਏ ਦਾ ਇੱਕ ਪ੍ਰੋਜੈਕਟ ਜਿਹੜਾ ਉਹ ਕੇਂਦਰ ਦੀ ਸਰਕਾਰ ਨੇ ਮਨਜ਼ੂਰ ਕੀਤਾ ਹੈ।
ਮੈਂ ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਟੂਰਿਜ਼ਮ ਔਰ ਕਲਚਰ ਮੰਤਰੀ ਸ਼੍ਰੀ ਗਜੇਂਦਰ ਸ਼ੇਖਾਵਤ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਦੀਆਂ, ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਹੋਏ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿਹੜੇ ਦੋਨੋਂ ਹੀ ਸਥਾਨ ਨੇ, ਉਹਨਾਂ ਸਥਾਨਾਂ ਦੇ ਲਈ ਇੰਨੇ ਵੱਡੇ ਪ੍ਰੋਜੈਕਟ ਮਨਜ਼ੂਰ ਕੀਤੇ ਆ। ਤੁਹਾਨੂੰ ਯਾਦ ਹੋਏਗਾ, ਜਦੋਂ ਲੋਕ ਸਭਾ ਦੀਆਂ ਚੋਣਾਂ ਸੀ ਤੇ ਉਸ ਵੇਲੇ ਮੈਂ ਨਵਾਂਸ਼ਹਿਰ ਆਇਆ ਸੀ ਤੇ ਪੂਰੇ ਲੋਕ ਸਭਾ ਹਲਕੇ ਲਈ ਜਿਹੜੇ ਅਸੀਂ ਵਾਅਦੇ ਕੀਤੇ ਸੀ, ਉਹਦੇ 'ਚ ਦੋ ਵੱਡੇ ਵਾਅਦੇ ਨਵਾਂਸ਼ਹਿਰ ਨੂੰ ਸਮਰਪਿਤ ਵੀ ਸੀਗੇ। ਇੱਕ ਇਹੀ ਸੀ ਕਿ ਖਟਕੜ ਕਲਾਂ 'ਚ ਕੋਈ ਵੱਡਾ ਕੇਂਦਰੀ ਪ੍ਰੋਜੈਕਟ ਲਿਆ ਕੇ ਇਹਨੂੰ ਹੋਰ ਵੱਡੇ ਟੂਰਿਜ਼ਮ ਸਥਾਨ ਦੇ ਨਾਂ 'ਤੇ ਅਸੀਂ ਡਿਵੈਲਪ ਕਰਾਂਗੇ। ਔਰ ਪਿਛਲੇ 6 ਮਹੀਨੇ ਤੋਂ ਲਗਾਤਾਰ ਮੈਂ ਇਸ ਕੰਮ ਦੇ ਲਈ ਸਾਡੇ ਮਾਨਯੋਗ ਜਿਹੜੇ ਟੂਰਿਜ਼ਮ ਮੰਤਰੀ ਨੇ ਗਜੇਂਦਰ ਸ਼ੇਖਾਵਤ ਜੀ, ਉਹਨਾਂ ਨੂੰ ਮਿਲਦਾ ਰਿਹਾ, ਉਹਨਾਂ ਨੂੰ ਨਿਵੇਦਨ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਆਦਰਨੀਯ ਸ਼ੇਖਾਵਤ ਜੀ ਨੇ ਔਰ ਕੇਂਦਰ ਦੀ ਸਰਕਾਰ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੱਲ੍ਹ ਉਹ ਫੈਸਲਾ ਲਿਆ ਹੈ ਔਰ 53 ਕਰੋੜ 45 ਲੱਖ ਰੁਪਏ ਦੀ ਹੈਰੀਟੇਜ ਸਟਰੀਟ ਦਾ ਜਿਹੜਾ ਪ੍ਰੋਜੈਕਟ ਹੈ, ਉਹ ਇੱਥੇ ਮਿਲਿਆ। ਇਹ ਮੋਦੀ ਸਾਹਿਬ ਦੀ ਸੋਚ ਹੈ ਜਿਹੜੀ, ਤੁਸੀਂ ਦੇਖੋ, ਦੇਸ਼ ਦੇ ਅੰਦਰ ਜਿੰਨੇ ਵੀ ਇਤਿਹਾਸਿਕ ਸਾਡੇ ਨਾਇਕ ਹੋਏ, ਉਹਨਾਂ ਨੂੰ ਸਨਮਾਨ ਦੇਣ ਦਾ ਕੰਮ ਮੋਦੀ ਜੀ ਨੇ ਸ਼ੁਰੂ ਕੀਤਾ ਪਿਛਲੇ 10 ਸਾਲ 'ਚ। ਸੁਭਾਸ਼ ਚੰਦਰ ਬੋਸ ਜੀ, ਜਿਨ੍ਹਾਂ ਨੂੰ ਪੁਰਾਣੀਆਂ ਪਿਛਲੀਆਂ ਸਰਕਾਰਾਂ ਨੇ ਕਦੀ ਤਵੱਜੋ ਨਹੀਂ ਦਿੱਤੀ ਸੀ, ਉਹਨਾਂ ਦੇ ਲਈ ਬਹੁਤ ਬੜਾ ਸਮਾਰਕ ਬੰਗਾਲ 'ਚ ਬਣਿਆ, ਉਹਨਾਂ ਦੀ ਕੇਸ ਦੀਆਂ ਸਾਰੀਆਂ ਫਾਈਲਾਂ ਡੀਕਲਾਸੀਫਾਈ ਕੀਤੀਆਂ ਗਈਆਂ। ਇਸੇ ਪ੍ਰਕਾਰ ਨਾਲ ਬਾਬਾ ਸਾਹਿਬ ਅੰਬੇਡਕਰ, ਉਹਨਾਂ ਦੇ ਨਾਲ ਸੰਬੰਧਿਤ ਪੰਜ ਸਥਾਨ, ਜਿੱਥੇ ਉਹਨਾਂ ਨੇ ਜਨਮ ਲਿਆ, ਜਿੱਥੇ ਉਹਨਾਂ ਨੇ ਸਿੱਖਿਆ ਲਈ, ਜਿੱਥੇ ਉਹਨਾਂ ਨੇ ਦੀਕਸ਼ਾ ਲਈ, ਐਸੇ ਪੰਜ ਤੀਰਥ ਵਿਕਸਿਤ ਕੀਤੇ ਗਏ। ਵੀਰ ਸਾਵਰਕਰ ਜੀ ਨਾਲ ਸੰਬੰਧਿਤ ਜਿਹੜੇ ਸਥਾਨ ਸੀ, ਉਹਨਾਂ ਨੂੰ ਵਿਕਸਿਤ ਕੀਤਾ ਗਿਆ। ਹੋਰ ਵੀ ਜਿਹੜੇ ਦੇਸ਼ ਦੇ ਕ੍ਰਾਂਤੀਕਾਰੀ ਹੈ, ਮਹਾਰਾਣਾ ਪ੍ਰਤਾਪ, ਚੰਦਰ ਸ਼ੇਖਰ ਆਜ਼ਾਦ, ਉਸੇ ਹੀ ਕੜੀ 'ਚ ਨਰਿੰਦਰ ਮੋਦੀ ਜੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਦੋਨਾਂ ਸਮਾਰਕਾਂ ਲਈ ਇਹ ਜਿਹੜੀ ਗ੍ਰਾਂਟ ਦਿੱਤੀ ਹੈ, ਪ੍ਰੋਜੈਕਟ ਦਿੱਤੀ ਹੈ। ਸਾਡੀ ਸਰਕਾਰ ਦਾ, ਸਾਡੀ ਪਾਰਟੀ ਦਾ ਏਜੰਡਾ ਬੜਾ ਸਪਸ਼ਟ ਹੈ ਕਿ ਦੇਸ਼ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਜਿਹੜੇ ਸਾਡੇ ਦੇਸ਼ ਦੇ ਮਹਾਨ ਕ੍ਰਾਂਤੀਕਾਰੀ ਨੇ, ਜਿਨ੍ਹਾਂ ਨੇ ਦੇਸ਼ ਨੂੰ ਬਣਾਉਣ 'ਚ ਬੜਾ ਵੱਡਾ ਯੋਗਦਾਨ ਪਾਇਆ ਹੈ, ਉਹਨਾਂ ਤੋਂ ਪ੍ਰੇਰਨਾ ਲੈ ਸਕੇ, ਉਹਨਾਂ ਦੀ ਜੀਵਨੀ ਤੋਂ ਪ੍ਰੇਰਨਾ ਲੈ ਸਕੇ। ਔਰ ਮੈਂ ਸਮਝਦਾ ਕਿ ਜਿਹੜਾ ਪ੍ਰੋਜੈਕਟ ਖਟਕੜ ਕਲਾਂ 'ਚ ਵਿਸ਼ੇਸ਼ ਰੂਪ ਨਾਲ ਆਇਆ ਹੈ ਹੈਰੀਟੇਜ ਸਟਰੀਟ, ਇਹਦੇ ਨਾਲ ਜਿੱਥੇ ਖਟਕੜ ਕਲਾਂ ਇੱਕ ਵਧੀਆ ਸਟਰੀਟ ਬਣੇਗੀ, ਉਹਦੇ ਨਾਲ ਇਸ ਪੂਰੇ ਖਿੱਤੇ ਦੀ, ਇਸ ਪੂਰੇ ਜ਼ਿਲ੍ਹੇ ਦੀ ਇਕਨੋਮੀ ਨੂੰ ਬੜਾ ਲਾਭ ਹੋਏਗਾ, ਕਿਉਂਕਿ ਟੂਰਿਜ਼ਮ ਜਦੋਂ ਵਿਕਸਿਤ ਹੁੰਦਾ ਹੈ, ਅੱਜ ਪੰਜਾਬ ਜਿਹੜਾ ਟੂਰਿਸਟ ਆ ਰਿਹਾ ਹੈ, ਉਹ ਚਾਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਂਦਾ ਹੈ, ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਆਉਂਦਾ ਹੈ, ਚਾਹੇ ਉਹ ਚੰਡੀਗੜ੍ਹ ਆਉਂਦਾ ਹੈ, ਉਹਦਾ ਬਹੁਤ ਘੱਟ ਹਿੱਸਾ ਸਾਡੇ ਕੋਲ ਇੱਥੇ ਆ ਰਿਹਾ।
ਲੇਕਿਨ ਹੈਰੀਟੇਜ ਸਟਰੀਟ ਬਣਨ ਦੇ ਨਾਲ ਜਦੋਂ ਇਹਦਾ ਦੇਸ਼ 'ਚ ਨਾਮ ਹੋਏਗਾ, ਸੋਸ਼ਲ ਮੀਡੀਆ ਤੇ ਜਦੋਂ ਇਹਦਾ ਪ੍ਰਚਲਨ ਹੋਏਗਾ, ਤੇ ਟੂਰਿਸਟ ਜਿਹੜੇ ਨੇ ਉਹ ਜ਼ਰੂਰ ਚਾਹਣਗੇ ਕਿ ਜੇ ਅਸੀਂ ਅੰਮ੍ਰਿਤਸਰ ਆਏ ਹਾਂ ਤੇ ਭਗਤ ਸਿੰਘ ਦਾ ਸਥਾਨ ਵੀ ਦੇਖ ਕੇ ਜਾਈਏ। ਔਰ ਜਦੋਂ ਟੂਰਿਜ਼ਮ ਵਧੇਗਾ ਤੇ ਉਹਦੇ ਨਾਲ ਬੰਗਾ ਦੀ, ਨਵਾਂਸ਼ਹਿਰ ਦੀ, ਖਟਕੜ ਕਲਾਂ ਦੀ ਅਰਥ ਵਿਵਸਥਾ ਨੂੰ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ। ਸੋ ਉਸ ਦ੍ਰਿਸ਼ਟੀ ਨਾਲ ਵੀ ਮੈਂ ਸਮਝਦਾ ਕਿ ਇਹ ਬਹੁਤ ਇੰਪੋਰਟੈਂਟ ਹੈ। ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਦੇਣ ਦਾ ਕੰਮ ਇਹ ਸਮਾਰਕ ਕਰੇਗਾ, ਦੇਸ਼ ਦੇ ਨੌਜਵਾਨਾਂ ਨੂੰ ਸੇਧ ਦੇਣ ਦਾ ਕੰਮ ਇਹ ਜਿਹੜੀ ਹੈਰੀਟੇਜ ਸਟਰੀਟ ਕਰੇਗੀ, ਉੱਥੇ ਹੀ ਨਵਾਂਸ਼ਹਿਰ ਜ਼ਿਲ੍ਹੇ ਦੀ ਆਰਥਿਕਤਾ ਨੂੰ ਵੀ ਇਹਦੇ ਨਾਲ ਹੁਲਾਰਾ ਮਿਲੇਗਾ, ਹੁੰਗਾਰਾ ਮਿਲੇਗਾ। ਤਾਂ ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦੀ। ਦੂਜਾ ਵੱਡਾ ਮੁੱਦਾ ਉਸ ਵੇਲੇ ਵੀ ਮੈਂ ਰੱਖਿਆ ਸੀ ਕਿ ਨਵਾਂਸ਼ਹਿਰ ਨੂੰ ਮੈਡੀਕਲ ਕਾਲਜ ਮਿਲਣਾ ਚਾਹੀਦਾ ਔਰ ਮੈਂ ਇਹਦੇ ਲਈ ਕੋਸ਼ਿਸ਼ ਕਰਾਂਗਾ। ਨਰਿੰਦਰ ਮੋਦੀ ਜੀ ਦਾ ਸੁਪਨਾ ਹੈ ਔਰ ਇਸ ਗੱਲ ਨੂੰ ਉਹਨਾਂ ਨੇ ਬਾਰ-ਬਾਰ ਕਿਹਾ ਹੈ ਕਿ ਦੇਸ਼ ਦੇ ਯੋਜਨਾ ਵੀ ਬਣਾਈ ਹੈ ਕੇਂਦਰ ਸਰਕਾਰ ਨੇ ਕਿ ਦੇਸ਼ ਦੇ ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਸਥਾਪਿਤ ਕਰਨਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਕੁਆਲੀਫਾਈਡ ਡਾਕਟਰਸ ਦੇਸ਼ ਦੇ ਅੰਦਰ ਪ੍ਰੋਡਿਊਸ ਕੀਤੇ ਜਾ ਸਕਣ ਸਿਹਤ ਸੇਵਾਵਾਂ ਨੂੰ ਸੁਧਾਰਨ ਲਈ। ਉਸੇ ਕੜੀ 'ਚ ਹੀ ਨਵਾਂਸ਼ਹਿਰ ਦਾ ਮੈਡੀਕਲ ਕਾਲਜ ਵੀ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਨੂੰ ਦਿੱਤਾ ਹੈ, ਕਿਉਂਕਿ 60% ਦੀ ਹਿੱਸੇਦਾਰੀ ਜਿਹੜੀ ਹੈ ਇਹਦੇ 'ਚ ਕੇਂਦਰ ਸਰਕਾਰ ਦੀ ਹੈ। ਸੋ ਉਹਦੇ ਲਈ ਵੀ ਮੈਂ ਨਰਿੰਦਰ ਮੋਦੀ ਜੀ ਦਾ, ਸਾਡੇ ਦੇਸ਼ ਦੇ ਜਿਹੜੇ ਸਵਾਸਥ ਮੰਤਰੀ ਨੇ ਸਤਿਕਾਰਯੋਗ ਜਗਤ ਪ੍ਰਕਾਸ਼ ਨੱਡਾ ਜੀ ਦਾ, ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਨਵਾਂਸ਼ਹਿਰ ਨੂੰ ਇੱਕ ਮੈਡੀਕਲ ਕਾਲਜ ਦਿੱਤਾ ਹੈ ਔਰ ਮੈਡੀਕਲ ਕਾਲਜ ਆਉਣ ਦੇ ਨਾਲ ਵੀ ਨਵਾਂਸ਼ਹਿਰ ਨੂੰ ਉਹਦਾ ਬਹੁਤ ਲਾਭ ਮਿਲਣ ਵਾਲਾ ਹੈ। ਜਿੱਥੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਏਗੀ ਮੈਡੀਕਲ ਦੀ ਪੜ੍ਹਾਈ ਲਈ, ਉੱਥੇ ਨਵਾਂਸ਼ਹਿਰ ਦੀ ਇਕੋਨਮੀ 'ਚ ਵੀ ਉਸ ਮੈਡੀਕਲ ਕਾਲਜ ਨਾਲ ਬਹੁਤ ਵੱਡਾ ਹੁੰਗਾਰਾ ਜਿਹੜਾ ਮਿਲੇਗਾ। ਸੋ ਨਵਾਂਸ਼ਹਿਰ ਜ਼ਿਲ੍ਹੇ ਦੇ ਲਈ ਜਿਹੜੇ ਦੋ ਵੱਡੇ ਪ੍ਰੋਜੈਕਟ ਆਏ ਹੈ, ਉਹਨਾਂ ਦੋਨਾਂ ਪ੍ਰੋਜੈਕਟਸ ਦੇ ਲਈ ਮੈਂ ਇੱਕ ਵਾਰ ਫੇਰ ਨਰਿੰਦਰ ਮੋਦੀ ਜੀ ਦਾ, ਗਜੇਂਦਰ ਸ਼ੇਖਾਵਤ ਜੀ ਦਾ, ਸ਼੍ਰੀ ਜੇਪੀ ਨੱਡਾ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਨਵੇਂ ਸ਼ਹਿਰ ਜ਼ਿਲ੍ਹੇ ਦੇ ਲੋਕਾਂ ਦੇ ਇਸ਼ੂਜ਼ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਦੋ ਪ੍ਰੋਜੈਕਟਸ ਨੂੰ ਮਨਜ਼ੂਰੀ ਦਿੱਤੀ ਹੈ। ਹਾਲੇ ਵੀ ਬਹੁਤ ਸਾਰੇ ਕੰਮ ਬਾਕੀ ਨੇ, ਕਿਉਂਕਿ ਮੈਂ ਜਦੋਂ ਨਵਾਂਸ਼ਹਿਰ ਆਇਆ ਸੀ ਤੇ ਬਹੁਤ ਸਾਰੇ ਇਸ਼ੂ ਆਪਾਂ ਚੁੱਕੇ ਸੀ, ਉਹਨਾਂ 'ਚੋਂ ਦੋ ਹੀ ਰਿਜ਼ੋਲਵ ਹੋਏ ਨੇ। ਰੇਲਵੇ ਦਾ ਇੱਕ ਬੜਾ ਵੱਡਾ ਇਸ਼ੂ, ਰੇਲਵੇ ਦਾ ਜਿਹੜਾ ਨਵਾਂਸ਼ਹਿਰ ਦਾ ਇਸ਼ੂ ਹੈ, ਉਹ ਇਸ਼ੂ ਤੇ ਵੀ ਕੰਮ ਚੱਲ ਰਿਹਾ ਹੈ। ਮੈਂ ਉਹਦੇ ਲਈ ਵੀ ਦੋ ਵਾਰ ਮਾਨਯੋਗ ਰੇਲ ਮੰਤਰੀ ਜੀ ਨੂੰ ਮਿਲ ਕੇ ਨਿਵੇਦਨ ਕੀਤਾ ਹੈ ਕਿ ਨਵਾਂਸ਼ਹਿਰ ਨੂੰ ਜਿਹੜਾ ਹੈ ਉਹ ਰੇਲ ਦੇ ਨਾਲ ਜੋੜਿਆ ਜਾਏ, ਫਗਵਾੜਾ ਦੇ ਨਾਲ ਜੋੜਿਆ ਜਾਏ। ਉਹਦੇ ਲਈ ਵੀ ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਰੇਲ ਮੰਤਰੀ ਜੀ ਨੇ ਉਸੇ ਵੇਲੇ ਸਾਰੇ ਅਫਸਰਾਂ ਨੂੰ ਬੁਲਾ ਕਰਕੇ ਇਸ ਗੱਲ ਦੀ ਤਾਕੀਦ ਕੀਤੀ ਸੀ ਕਿ ਇਸ ਵਿਸ਼ੇ ਦੇ ਉੱਤੇ ਤੁਸੀਂ ਕਾਰਵਾਈ ਸ਼ੁਰੂ ਕਰੋ। ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਅੰਦਰ ਜਿਹੜਾ ਰੇਲਵੇ ਦਾ ਇੱਕ ਬੜਾ ਪੁਰਾਣਾ ਮੁੱਦਾ ਕਿ ਰੇਲਵੇ ਨਾਲ ਨਵਾਂਸ਼ਹਿਰ ਨੂੰ, ਬਲਾਚੌਰ ਨੂੰ ਜੋੜਨਾ ਹੈ, ਉਹਦੇ ਤੇ ਵੀ ਕੇਂਦਰ ਸਰਕਾਰ ਗੰਭੀਰਤਾਪੂਰਵਕ ਕੰਮ ਕਰੇਗੀ ਔਰ ਬਹੁਤ ਜਲਦੀ ਉਹਦੀ ਵੀ ਘੋਸ਼ਣਾ ਅਸੀਂ ਕਰਾਂਗੇ। ਸੋ ਇਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਮੇਰੇ ਮਨ 'ਚ ਸੀ ਕਿ ਤੁਹਾਡੇ ਮਾਧਿਅਮ ਦੇ ਨਾਲ ਨਵਾਂਸ਼ਹਿਰ ਦੀ ਜਨਤਾ ਦੇ ਨਾਲ ਇਹ ਗੱਲ ਰੱਖੀ ਜਾਵੇ ਕਿ ਕਿਵੇਂ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਹੈ, ਕੇਂਦਰ ਦੀ ਸਾਡੀ ਜਿਹੜੀ ਸਰਕਾਰ ਹੈ, ਉਹ ਪੰਜਾਬ ਦੇ ਚੌਮੁਖੀ ਵਿਕਾਸ ਲਈ ਪੂਰੀ ਤਰ੍ਹਾਂ ਪ੍ਰਤੀਬੱਧ ਹੈ। ਔਰ ਮੈਨੂੰ ਕਿਉਂਕਿ ਪਾਰਟੀ ਨੇ ਮੌਕਾ ਦਿੱਤਾ ਸੀ, ਨਵਾਂਸ਼ਹਿਰ ਦੇ ਲੋਕਾਂ ਨੇ ਵੀ ਬੜਾ ਪਿਆਰ ਦਿੱਤਾ, ਪੂਰੇ ਹਲਕੇ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ, ਸੋ ਮੇਰੀ ਇਹ ਡਿਊਟੀ ਵੀ ਬਣਦੀ ਹੈ ਕਿ ਜੋ ਜੋ ਮਸਲੇ ਕੇਂਦਰ ਸਰਕਾਰ ਨਾਲ ਸੰਬੰਧਿਤ ਮੇਰੇ ਲੋਕ ਸਭਾ ਹਲਕੇ ਦੇ ਨੇ, ਉਹਨਾਂ ਸਾਰੇ ਮਸਲਿਆਂ ਦੇ ਉੱਤੇ ਮੈਂ ਜਾ ਕੇ ਸਰਕਾਰ ਨਾਲ ਗੱਲ ਕਰਾਂ ਔਰ ਜੋ ਕੁਝ ਵੀ ਲੈ ਕੇ ਆ ਸਕਦਾ ਆਪਣੇ ਹਲਕੇ ਲਈ ਲੈ ਕੇ ਆਵਾਂ। ਸੋ ਇੰਨੀਆਂ ਹੀ ਬੇਨਤੀਆਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਕਰਨੀਆਂ ਸੀ। ਬਹੁਤ ਬਹੁਤ ਧੰਨਵਾਦ।
ਸੁਭਾਸ਼ ਜੀ, ਤੁਸੀਂ
ਮੈਡੀਕਲ ਕਾਲਜ ਦੀ ਇਹ 60-40 ਦੀ ਰੇਸ਼ੋ ਨਾਲ ਚੱਲਦੀ ਹੈ। ਅਸੀਂ ਕਪੂਰਥਲਾ ਔਰ ਹੁਸ਼ਿਆਰਪੁਰ 'ਚ ਦੋ ਮੈਡੀਕਲ ਕਾਲਜ ਪਿਛਲੀ ਵਾਰੀ ਵੀ ਦਿੱਤੇ ਸੀ। ਕੇਂਦਰ ਸਰਕਾਰ ਦੇ ਪੈਸੇ ਜਾਰੀ ਕਰਨ ਤੋਂ ਪਹਿਲਾਂ ਕੋਈ ਸ਼ਰਤਾਂ ਹੁੰਦੀਆਂ, ਉਹਦੇ ਜ਼ਮੀਨ ਅਕਵਾਇਰ ਕਰਨਾ ਇੱਕ ਵੱਡੀ ਸ਼ਰਤ ਹੁੰਦੀ ਹੈ। ਸੋ ਕੇਂਦਰ ਸਰਕਾਰ ਜਦੋਂ ਵੀ ਉਹ ਸ਼ਰਤਾਂ ਪੰਜਾਬ ਦੀ ਸਰਕਾਰ ਪੂਰੀ ਕਰ ਲੇਗੀ, ਪੈਸੇ ਜ਼ਰੂਰ ਆਉਣਗੇ। ਪੂਰੇ ਦੇਸ਼ 'ਚ ਮੈਡੀਕਲ ਕਾਲਜ ਬਣ ਰਹੇ ਆ, ਪੰਜਾਬ ਕੋਈ ਅਪਵਾਦ ਨਹੀਂ ਹੈ। ਔਰ ਮੇਰੀ ਬੇਨਤੀ ਹੈ ਕਿ ਸਰਕਾਰ ਜਲਦੀ ਉਹ ਫਾਰਮੈਲਿਟੀਜ਼ ਵੀ ਪੂਰੀਆਂ ਕਰੇ। ਨਵਾਂ ਸ਼ਹਿਰ ਦੇ ਅੰਦਰ ਵੀ ਸਰਕਾਰ ਜ਼ਮੀਨ ਅਕਵਾਇਰ ਕਰਕੇ ਜਿਹੜਾ ਆਪਣਾ ਕੰਮ ਸ਼ੁਰੂ ਕਰ ਲੇਗੀ ਤੇ ਕੇਂਦਰ ਦਾ ਪੈਸਾ ਤੇ ਆ ਹੀ ਜਾਣਾ। ਕੇਂਦਰ ਦਾ ਪੈਸਾ ਤਾਂ ਐਡਵਾਂਸ ਹੀ ਆ ਜਾਂਦਾ ਬਹੁਤ ਸਾਰੀਆਂ ਸਕੀਮਾਂ 'ਚ।
ਨਵਾਂ ਸ਼ਹਿਰ ਵਾਲੇ ਦੀ ਜ਼ਮੀਨ?
ਸਰ, ਹਾਲੇ ਤਾਂ ਸਰਕਾਰ ਨੇ ਸੈਂਕਸ਼ਨ ਕੀਤੀ ਹੈ। ਉਹਦੇ ਬਾਅਦ ਹੁਣ ਹਰ ਸਰਕਾਰ ਦਾ ਉਹਦੇ ਬਾਅਦ ਟੈਂਡਰ ਹੋਏਗਾ, ਲੋਕ ਟੈਂਡਰ 'ਚ ਬਿਡ ਕਰਨਗੇ, ਜਿਹਨੂੰ ਟੈਂਡਰ ਮਿਲੇਗਾ ਉਹ ਟਾਈਮ ਹੈ। ਲੇਕਿਨ ਮੈਨੂੰ ਲੱਗਦਾ ਕਿ ਭਗਤ ਸਿੰਘ ਦੇ ਜਿਹੜੀ ਜਨਮ ਜਯੰਤੀ ਆਣੀ ਹੈ 28 ਸਤੰਬਰ, ਉਦੋਂ ਤੱਕ ਕੰਮ ਦੀ ਸ਼ੁਰੂਆਤ ਹੋ ਜਾਣੀ ਚਾਹੀਦੀ।
ਸਰ, ਇੱਕ ਰਕਾਸਨ ਦਾ ਵੀ ਤੁਸੀਂ ਕਿਹਾ ਸੀ, ਸ਼ੇਖਾਵਤ ਸਾਹਿਬ ਨੇ ਕਿਹਾ ਸੀ ਉੱਥੇ, ਉਹਦਾ ਕੀ ਬਣਿਆ?
ਉਹਦੇ 'ਚ ਵੀ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਇੱਕ ਪ੍ਰਪੋਜ਼ਲ ਜਾਣੀ ਹੁੰਦੀ ਹੈ, ਕੇਂਦਰ ਦੀ ਜਿਹੜੀ ਪ੍ਰਸਾਦ ਸਕੀਮ ਹੈ ਉਹ ਵੀ ਸਟੇਟ ਗਵਰਨਮੈਂਟ ਦੀ ਪ੍ਰਪੋਜ਼ਲ ਤੇ ਹੀ ਜਾਂਦੀ ਹੈ। ਉਹ ਪ੍ਰਪੋਜ਼ਲ ਜਾਣ ਤੋਂ ਬਾਅਦ ਉਹਦੇ ਤੇ ਕੰਮ ਸ਼ੁਰੂ ਹੋ ਗਿਆ ਹੈ। ਕਮੇਟੀ ਬਣੇਗੀ, ਕਮੇਟੀ ਉਹਨੂੰ ਰਿਵਿਊ ਕਰੇਗੀ ਔਰ ਜਦੋਂ ਕਮੇਟੀ ਸੈਂਕਸ਼ਨ ਕਰਕੇ ਉੱਪਰ ਭੇਜ ਦੇਗੀ ਸਰਕਾਰ ਕੋਲ, ਸਰਕਾਰ ਪੈਸੇ ਸੈਂਕਸ਼ਨ ਕਰ ਦੇਗੀ। ਪ੍ਰੋਸੈਸ ਹੈ, ਮੈਨੂੰ ਲੱਗਦਾ 1-2 ਮਹੀਨੇ 'ਚ ਰਕਾਸਨ ਦੀ ਵੀ ਪ੍ਰਪੋਜ਼ਲ ਆ ਜਾਏਗੀ, ਘੋਸ਼ਣਾ ਹੋ ਜਾਏਗੀ।
ਸਾਹਿਬ, ਇੱਕ ਤੁਸੀਂ ਰੇਲਵੇ ਦਾ ਮੁੱਦਾ ਆਪ ਹੀ ਦੱਸਿਆ, ਕਿਉਂਕਿ ਪੱਤਰਕਾਰਾਂ ਨੇ ਪੁੱਛਣਾ ਸੀਗਾ ਤੁਹਾਨੂੰ। ਤੁਸੀਂ ਇਹਨੂੰ ਫਗਵਾੜੇ ਨਾਲ ਜੋੜਨ ਦੀ ਕਹਿੰਦੇ, ਫਗਵਾੜੇ ਨਾਲ ਤੇ ਆਲਰੇਡੀ ਜੁੜਿਆ ਹੋਇਆ, ਇਹਨੂੰ ਖੰਨੇ ਨਾਲ ਜੋੜਨ ਦੀ ਲੋੜ।
ਖੰਨੇ ਨਾਲ ਜੋੜਨ ਦੀ ਲੋੜ ਹੈ, ਬਿਲਕੁਲ ਠੀਕ ਹੈ। ਮੈਂ ਉਹਨੂੰ ਖੰਨੇ ਦੀ ਜਗ੍ਹਾ ਫਗਵਾੜਾ ਕਹਿ ਗਿਆ, ਖੰਨੇ ਨਾਲ ਜੋੜਨਾ ਹੈ ਬਿਲਕੁਲ ਉਹਨੂੰ। ਔਰ ਉਹਦੇ ਲਈ ਮੈਂ ਮਿਲ ਕੇ ਰੇਲਵੇ ਮੰਤਰੀ ਜੀ ਨੂੰ ਮੈਮੋਰੈਂਡਮ ਦਿੱਤਾ ਸੀ। ਉਹਨਾਂ ਨੇ ਮੇਰੇ ਸਾਹਮਣੇ ਜਿਹੜੇ ਆਫੀਸਰ ਸੀਗੇ ਉਹਨਾਂ ਨਾਲ ਗੱਲ ਵੀ ਕੀਤੀ, ਕਿਉਂਕਿ ਇਹਦੇ ਲਈ ਟੈਕਨੀਕਲ ਸਰਵੇ ਹੋਣਾ। ਦੇਖੋ, ਕੋਈ ਵੀ ਸਕੀਮ ਹੈ ਨਾ, ਉਹਦੇ ਲਈ ਸਟੇਟ ਗਵਰਨਮੈਂਟ ਵੀ ਬੜਾ ਕੀ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਰੇਲਵੇ ਨੇ ਜਦੋਂ ਆਪਣਾ ਪ੍ਰੋਜੈਕਟ ਬਣਾਉਣਾ ਹੈ, ਸਭ ਤੋਂ ਪਹਿਲਾਂ ਤਾਂ ਟੈਕਨੀਕਲ ਸਰਵੇ ਹੋਣਾ ਹੈ, ਫਿਜ਼ੀਬਿਲਟੀ ਚੈੱਕ ਹੋਣੀ ਹੈ, ਫਿਰ ਜ਼ਮੀਨ ਦੀ ਗੱਲ ਆਣੀ ਹੈ। ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ ਉਹ ਸਟੇਟ ਗਵਰਨਮੈਂਟ ਨੇ ਕਰਨੀ ਹੈ। ਉਹ ਸੰਵਿਧਾਨ ਨੇ ਅਧਿਕਾਰ ਸਿਰਫ ਸਟੇਟ ਗਵਰਨਮੈਂਟ ਨੂੰ ਦਿੱਤਾ ਹੈ। ਔਰ ਸਾਡੇ ਧਿਆਨ 'ਚ ਇਹ ਹੈ ਕਿ ਪੰਜਾਬ 'ਚ ਇਹਦੇ ਲਈ ਬੜੀ ਦਿੱਕਤ ਹੈ। ਈਵਨ NHAI ਦੇ ਜਿਹੜੇ ਸੈਂਕਸ਼ਨਡ ਪ੍ਰੋਜੈਕਟ ਸੀਗੇ, ਜਿਹਦੇ 'ਚ ਹਜ਼ਾਰਾਂ ਕਰੋੜ ਰੁਪਏ ਸੈਂਕਸ਼ਨ ਹੋ ਗਿਆ ਸੀ, ਉਹ ਵੀ NHAI ਨੇ ਚਿੱਠੀ ਲਿਖ ਕੇ ਵਿਡਰਾਅ ਕਰ ਲਿਆ, ਕਿਉਂਕਿ ਜ਼ਮੀਨ ਅਕਵਾਇਰ ਨਹੀਂ ਹੋ ਰਹੀ ਬਹੁਤ ਸਾਰੇ ਜ਼ਿਲ੍ਹਿਆਂ 'ਚ। ਸੋ ਮੈਨੂੰ ਲੱਗਦਾ ਕਿ ਇੱਕ ਵਾਰੀ ਰੇਲਵੇ ਮਿਨਿਸਟਰੀ ਦੀ ਟੈਕਨੀਕਲ ਪ੍ਰਪੋਜ਼ਲ ਓਕੇ ਹੋ ਜਾਏ, ਲੇਕਿਨ ਮੈਂ ਉਸ ਨੂੰ ਲਗਾਤਾਰ ਫਾਲੋ ਅਪ ਕਰ ਰਿਹਾ, ਜ਼ਰੂਰ ਇਸ ਤੇ ਕਾਰਵਾਈ ਹੋਊ।
ਸੁਭਾਸ਼ ਜੀ, ਤੁਸੀਂ ਬਲਾਚੌਰ ਦੀ ਵੀ ਪਿੱਛੇ ਐਮਪੀ ਜਿਹੜੇ ਹੁਣ ਜਿੱਤ ਕੇ ਗਏ ਨੇ, ਜਾਵੇ ਉਹਦੇ ਲਈ ਹੁਣ ਤੁਸੀਂ ਵੀ ਆਪਣੀ ਸਰਕਾਰ ਨੂੰ ਕਹੋਗੇ ਜੀ?
ਨਹੀਂ, ਮੈਂ ਆਲਰੇਡੀ ਕਰ ਚੁੱਕਾ। ਕੰਗ ਸਾਹਿਬ ਨੇ ਤਾਂ ਹੁਣ ਕੀਤੀ ਹੋਊਗੀ। ਮੈਂ ਤਾਂ ਬਲਾਚੌਰ, ਨਵਾਂ ਸ਼ਹਿਰ, ਇਹਨਾਂ ਦੋਨਾਂ ਨੂੰ ਰੇਲਵੇ ਲਿੰਕ ਨਾਲ ਜੋੜਿਆ ਜਾਵੇ, ਇਹਦੇ ਲਈ ਮੰਤਰੀ ਜੀ ਨੂੰ ਮਿਲ ਕੇ ਪੂਰੀ ਪ੍ਰਪੋਜ਼ਲ ਸਬਮਿਟ ਕਰਕੇ ਆਇਆ ਸੀ ਔਰ ਆਫੀਸਰਸ ਨਾਲ ਮੀਟਿੰਗ ਕਰਵਾਈ ਸੀ ਮੇਰੀ ਉਹਨਾਂ ਨੇ। ਉਹ ਸਾਰਾ ਟੈਕਨੀਕਲ ਸਰਵੇ ਵਗੈਰਾ ਦਾ ਕੰਮ ਸ਼ੁਰੂ ਹੋਏਗਾ। ਮੈਂ ਬਜਟ ਸੈਸ਼ਨ ਖਤਮ ਹੋ ਜਾਏ, ਉਸ ਤੋਂ ਬਾਅਦ ਮੈਂ ਦੁਬਾਰਾ ਇੱਕ ਵਾਰ ਵੈਸ਼ਨਵ ਸਾਹਿਬ ਨੂੰ ਜਾ ਕੇ ਮਿਲ ਕੇ ਉਹਦੀ ਕੀ ਪ੍ਰੋਗਰੈਸ ਹੈ ਉਹ ਇੱਕ ਵਾਰੀ ਕਰਕੇ ਫਿਰ ਤੁਹਾਡੇ ਨਾਲ ਦੁਬਾਰਾ ਰੂਬਰੂ ਹੋਊਂਗਾ।
ਸਰ, ਪਟਿਆਲਾ ਵਿੱਚ ਕਰਨਲ ਬਾਠ ਤੇ ਪੰਜਾਬ ਪੁਲਿਸ ਦਾ ਇੱਕ ਬਹੁਤ ਬੜਾ ਮਾਮਲਾ ਸਾਹਮਣੇ ਇਸ਼ੂ ਚੱਲ ਰਿਹਾ ਹੈ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੜਾ ਹੀ ਅਨਫੋਰਚੂਨੇਟ ਹੈ। ਦੇਖੋ, ਦੇਸ਼ ਦੇ ਜਵਾਨ ਜਿਹੜੇ ਨੇ, ਦੇਸ਼ ਦੀਆਂ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਨੇ ਔਰ ਇੰਨੇ ਵੱਡੇ ਆਫੀਸਰ ਨਾਲ, ਕਰਨਲ ਰੈਂਕ ਦਾ ਆਫੀਸਰ ਜਿਹੜਾ ਹੈ, ਉਹਦਾ ਕਿੰਨਾ ਸਟੇਚਰ ਹੈ, ਉਸ ਅਫਸਰ ਨਾਲ ਇਸ ਪ੍ਰਕਾਰ ਦੀ ਵਹਿਸ਼ੀਆਨਾ ਮਾਰਪੀਟ ਹੁੰਦੀ ਹੈ, ਹਮਲਾ ਹੁੰਦਾ ਹੈ ਔਰ ਪੁਲਿਸ ਕਈ ਦਿਨ ਤੱਕ ਕਾਰਵਾਈ ਨਹੀਂ ਕਰਦੀ। ਘਰ ਵਾਲਿਆਂ ਨੂੰ ਦਬਾਅ ਪਾਇਆ ਜਾਂਦਾ ਹੈ ਕਿ ਸਮਝੌਤਾ ਕਰ ਲਓ। ਮੈਂ ਸਮਝਦਾ ਇਸ ਤੋਂ ਜ਼ਿਆਦਾ ਦੁਰਭਾਗਿਆਪੂਰਨ ਸਥਿਤੀ ਹੋ ਨਹੀਂ ਸਕਦੀ। ਜਿਹੜੇ ਵੀ ਪੁਲਿਸ ਆਫੀਸਰ ਇਹਦੇ 'ਚ ਇਨਵੋਲਵ ਨੇ, ਉਹਨਾਂ ਦੇ ਖਿਲਾਫ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਬਰਖਾਸਤ ਕਰਨਾ ਚਾਹੀਦਾ ਹੈ ਔਰ ਜਿਹੜੇ ਪੁਲਿਸ ਅਫਸਰਾਂ ਨੇ ਇਸ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, FIR ਕਰਾਉਣ 'ਚ ਦੇਰੀ ਕੀਤੀ, ਉਹਨਾਂ ਦੇ ਖਿਲਾਫ ਵੀ ਡਿਪਾਰਟਮੈਂਟਲ ਇਨਕੁਆਇਰੀ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇੱਕ ਆਮ ਵਿਅਕਤੀ ਨਾਲ ਕੀ ਹਾਲ ਕਰਦੇ ਹੋਣਗੇ ਜਿਹੜੇ ਫੌਜ ਦੇ ਕਰਨਲ ਨੂੰ ਨਹੀਂ ਛੱਡਦੇ ਪਏ। ਤੁਸੀਂ ਸੋਚੋ ਕਿ ਆਮ ਵਿਅਕਤੀ ਅਗਰ ਕਿਤੇ ਪੁਲਿਸ ਸਟੇਸ਼ਨ ਚਲਾ ਜਾਏ ਜਾਂ ਇੱਥੇ ਚੜ੍ਹ ਜਾਏ ਤਾਂ ਉਹਦਾ ਕੀ ਹਾਲ ਹੁੰਦਾ ਹੋਏਗਾ। ਪੰਜਾਬ 'ਚ ਪੁਲਿਸ ਰਾਜ ਹੋਇਆ ਪਿਆ ਔਰ ਇਹ ਇਕੱਲੇ ਉੱਥੋਂ ਦੀ ਹੈ। ਮੈਂ ਤਾਂ ਕਿਉਂਕਿ ਪਬਲਿਕ ਡੀਲਿੰਗ ਕਰਦਾ, ਮੇਰੇ ਕੋਲ ਤਾਂ ਰੋਜ਼ ਲੋਕ ਆਉਂਦੇ ਆ। ਜੋ SHO, DSP, SSP ਇਸ ਸਮੇਂ ਉਹਨਾਂ ਦਾ ਜੋ ਵਿਵਹਾਰ ਹੈ ਜਨਤਾ ਦੇ ਪ੍ਰਤੀ, ਜਿੰਨੀ ਅਸੰਵੇਦਨਸ਼ੀਲਤਾ ਹੈ ਜਨਤਾ ਦੇ ਪ੍ਰਤੀ, ਮੈਂ ਤੁਹਾਨੂੰ ਉਹਦਾ ਬਿਆਨ ਨਹੀਂ ਕਰ ਸਕਦਾ। ਸੋ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਐਕਸਪੋਜ਼ ਕੀਤਾ ਹੈ ਕਰਨਲ ਬਾਠ ਵਾਲੇ ਐਪੀਸੋਡ ਨੇ। ਮੁੱਖ ਮੰਤਰੀ ਸਾਹਿਬ ਜਿੰਨੇ ਮਰਜ਼ੀ ਦਾਅਵੇ ਕਰੀ ਜਾਣ, ਜਿੰਨੇ ਮਰਜ਼ੀ ਇਸ਼ਤਿਹਾਰ ਦੇਈ ਜਾਣ, ਪਰ ਸੱਚਾਈ ਇਹੀ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਹੈ।
ਸੀਬੀਆਈ ਇਨਕੁਆਇਰੀ ਦੀ ਮੰਗ ਕਰ ਰਹੇ ਹੋ?
ਜੀ, ਆਪ ਦੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਹੈ?
ਸੀਬੀਆਈ ਦੀ ਮੰਗ ਕਰ ਰਹੇ ਹੋ?
ਦੇਖੋ,
ਸੀਬੀਆਈ ਦੀ
ਅਰਥ ਵਿਵਸਥਾ ਚੱਲਦੀ ਹੈ, ਉਹ ਸੜਕਾਂ ਦੀ ਜੋ ਹਾਲਤ ਹੈ, ਮੈਨੂੰ ਪਤਾ ਹੀ ਹੈ, ਮੈਂ ਆਪ ਜਾ ਕੇ ਆਇਆ, ਇੱਕ ਵਾਰੀ ਗਿਆ ਵੀ ਸੀ। ਮੈਨੂੰ ਪਤਾ ਨਹੀਂ, ਮੈਨੂੰ ਪਤਾ ਹੁੰਦਾ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਆ ਕੇ ਬੈਠਦਾ, ਵਪਾਰੀ ਭਰਾਵਾਂ ਨਾਲ ਆ ਕੇ ਇੱਥੇ ਧਰਨੇ ਤੇ ਬੈਠਦਾ। ਅੱਗੇ ਤੋਂ ਜਦੋਂ ਵੀ ਮੈਂ ਬੇਨਤੀ ਕਰਾਂਗਾ ਆਪਣੇ ਸਾਰੇ ਲੋਕਲ ਲੀਡਰ ਸਾਹਿਬਾਨ ਨੂੰ ਕਿ ਜਦੋਂ ਵੀ ਕੋਈ ਇਸ ਪ੍ਰਕਾਰ ਦੀ ਇਸ਼ੂ ਆਏ, ਜ਼ਰੂਰ ਮੇਰੇ ਧਿਆਨ 'ਚ ਲੈ ਕੇ ਆਉਣ। ਮੈਂ ਉਹਨਾਂ ਦੀ ਗੱਲ ਨੂੰ ਪੁਰਜ਼ੋਰ ਤਰੀਕੇ ਨਾਲ ਉਠਾਊਂਗਾ ਵੀ ਔਰ ਮੈਂ ਅੱਜ ਡੀਸੀ ਸਾਹਿਬ ਨਾਲ ਵੀ ਗੱਲ ਕਰਦਾ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿ ਵੀ ਉਹ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਏ। ਜੇ ਨਹੀਂ ਬਣਾਉਣਗੇ ਤੇ ਮੈਂ ਆਪ ਹੀ ਆ ਕੇ ਧਰਨਾ ਲਾਊਂਗਾ ਫਿਰ।
ਜੀ, ਨਸ਼ੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਪੰਜਾਬ ਦੇ ਵਿੱਚ ਦਿਨ ਪਰ ਦਿਨ ਨਸ਼ਾ ਵੱਧਦਾ ਜਾ ਰਿਹਾ। ਛੋਟੇ ਛੋਟੇ ਜਿਹੜੇ ਹੈਗੇ ਆ ਫੜ ਕੇ ਨਾ ਦੋ ਚਾਰ, ਵੱਡੇ ਜਿਹੜੇ ਮਗਰਮੱਛ ਆ ਅਜੇ ਤੱਕ ਨਜ਼ਰ ਨਹੀਂ ਆਉਂਦੇ ਜਾਂ ਉਹਨਾਂ ਦੀਆਂ ਕੋਠੀਆਂ ਵੀ ਅਜੇ ਤੱਕ ਨਜ਼ਰ ਨਹੀਂ ਆ ਰਹੀਆਂ। ਆਪ ਜੀ ਦੀ ਸਰਕਾਰ ਦੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ?
ਇੱਕ ਇਹਦੇ ਨਾਲ ਹੀ, ਨਸ਼ੇ ਨਾਲ ਹੀ, ਆਪ ਦੇ ਐਮਐਲਏ ਨੇ, ਜੰਮੂ ਤੋਂ ਜਿਹੜੇ ਐਮਐਲਏ ਆ ਆਪ ਦੇ ਇੱਕੋ ਇੱਕ ਉਮੀਦਵਾਰ, ਉਹਨਾਂ ਨੇ ਵੀ ਪੰਜਾਬ ਦੇ ਉੱਤੇ ਤੋਹਮਤ ਲਾਈ ਹੈ।
ਦੇਖੋ, ਮੈਂ ਨਾ ਇਸ ਇਸ਼ੂ ਨੂੰ ਹਮੇਸ਼ਾ ਪੋਲਿਟਿਕਸ ਤੋਂ ਉੱਪਰ ਉੱਠ ਕੇ ਡੀਲ ਕਰਨ 'ਚ ਵਿਸ਼ਵਾਸ ਕਰਦਾ। ਆਰੋਪ ਤਾਂ ਪੋਲਿਟਿਕਸ ਅਸੀਂ ਇੱਕ ਦੂਜੇ ਤੇ ਲਾਉਂਦੇ ਹੀ ਰਹਿੰਦੇ ਹਾਂ, ਲੇਕਿਨ ਸਾਨੂੰ ਇਸ ਸੱਚਾਈ ਨੂੰ ਸਭ ਨੂੰ ਐਕਸੈਪਟ ਕਰਨਾ ਚਾਹੀਦਾ ਹੈ, ਸਭ ਪੋਲੀਟੀਕਲ ਪਾਰਟੀਆਂ ਨੂੰ, ਕਿ ਪੰਜਾਬ 'ਚ ਨਸ਼ੇ ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਅਸੀਂ ਉਹਨੂੰ ਕੋਈ ਬਹਾਨਾ ਬਣਾ ਲਈਏ। ਹੁੰਦਾ ਕੀ ਹੈ ਕਿ ਜਿਹੜੇ ਸਰਕਾਰ 'ਚ ਹੁੰਦੇ ਆ, ਉਹ ਓਪੋਜੀਸ਼ਨ ਨੂੰ ਬਲੇਮ ਕਰਦੇ ਆ ਜੀ ਇਹ ਜਾਣਬੁੱਝ ਕੇ ਬਦਨਾਮ ਕਰਨ ਲਈ ਪੰਜਾਬ ਨੂੰ ਇਹ ਗੱਲਾਂ ਕਰ ਰਹੇ ਆ। ਕੋਈ ਪੰਜਾਬ ਨੂੰ ਬਦਨਾਮ ਕਰਨ ਵਾਲੀ ਗੱਲ ਨਹੀਂ ਕਰ ਰਿਹਾ, ਸੱਚਾਈ ਹੈ।
ਕਿ ਪੰਜਾਬ 'ਚ ਨਸ਼ਾ ਵੱਧਦਾ ਜਾ ਰਿਹਾ ਹੈ। ਮੈਂ ਤਾਂ ਰੋਜ਼ ਪਿੰਡਾਂ ਜਾਂਦਾ, ਇੱਕੋ ਹੀ ਸਵਾਲ ਮੇਰੇ ਸਾਹਮਣੇ ਆਉਂਦਾ ਹੈ, ਸਾਡੇ ਬੱਚੇ ਬਹੁਤ ਬੁਰੀ ਤਰ੍ਹਾਂ ਨਾਲ, 16-16, 17-17 ਸਾਲ ਦੇ ਬੱਚੇ, ਹੁਣ ਤਾਂ ਕੁੜੀਆਂ ਵੀ ਉਹਦੇ ਸ਼ਾਮਿਲ ਹੋ ਗਈਆਂ।
ਬਾਰਡਰ ਤੋਂ ਕਿਸ ਤਰ੍ਹਾਂ ਕ੍ਰਾਸ ਹੋ ਜਾਂਦਾ ਜਦੋਂ ਪੰਜਾਬ ਚੋਂ ਜੇ ਉਸ ਸਟੇਟ 'ਚ ਜਾ ਰਿਹਾ?
ਮੈਂ ਉਹੀ ਕਹਿ ਰਿਹਾ, ਮੈਂ ਦੱਸਣ ਲੱਗਾ ਤੁਹਾਨੂੰ।
ਜਿਹਦੀ ਗੱਲ ਹੋ ਰਹੀ ਆ, ਬਾਰਡਰ ਕੀ ਕਰਦਾ?
ਇਸ ਕਰਕੇ ਨਹੀਂ, ਬਾਰਡਰ ਤੇ ਤਾਂ ਦੇਖੋ ਸਟੇਟ ਦੇ ਸਾਡੇ ਜਿਹੜੇ ਬਾਰਡਰ ਨੇ, ਉਹਨਾਂ ਦੇ ਉੱਤੇ ਕੋਈ ਬਹੁਤ ਜ਼ਿਆਦਾ ਚੈਕਿੰਗ ਹੁੰਦੀ ਨਹੀਂ। ਆਪਾਂ ਵੀ ਦੇਖਦੇ ਹਾਂ, ਆਪਾਂ ਵੀ ਰੋਜ਼ ਹਰਿਆਣੇ ਜਾ ਰਹੇ ਹਾਂ, ਆਪਾਂ ਵੀ ਰੋਜ਼ ਹਿਮਾਚਲ ਜਾ ਰਹੇ ਹਾਂ।
ਕਿਹਦੀ ਕਮਜ਼ੋਰੀ ਆ?
ਸਟੇਟ ਗਵਰਨਮੈਂਟਸ ਦੀ ਕਮਜ਼ੋਰੀ ਹੈ। ਜਿਹੜੇ ਇੰਟਰ ਸਟੇਟ ਬਾਰਡਰ ਨੇ, ਉਹ ਤਾਂ ਸਟੇਟ ਗਵਰਨਮੈਂਟ ਹੀ ਦੇਖਦੀ ਹੈ ਨਾ, ਉਹਦੇ 'ਚ ਤਾਂ ਪੁਲਿਸ ਦਾ ਹੀ ਰੋਲ ਹੈ।
ਉਹਦੇ ਉਹਨੇ ਮੁੱਦਾ ਬੜਾ ਵਿਧਾਨ ਸਭਾ ਦੇ ਵਿੱਚ ਉਠਾਇਆ।
ਮੈਂ ਉਹੀ ਕਹਿ ਰਿਹਾ ਨਾ, ਇਸ ਕਰਕੇ ਸਾਨੂੰ ਪੰਜਾਬੀਆਂ ਨੂੰ, ਸਾਰੇ ਪੋਲੀਟੀਕਲ ਪਾਰਟੀ ਦੇ ਲੋਕਾਂ ਨੂੰ, ਪ੍ਰੈਸ ਨੂੰ, ਸੋਸ਼ਲ ਲੀਡਰਸ ਨੂੰ ਜ਼ਰੂਰ ਇਕਜੁੱਟ ਹੋ ਕੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਕਿ ਬਈ ਨਸ਼ੇ ਦੇ ਇਸ ਕੋਹੜ ਨੂੰ ਕਿਵੇਂ ਪੰਜਾਬ ਚੋਂ ਕੱਢਣਾ ਹੈ। ਸਰਕਾਰ ਨੇ ਕੁਝ ਐਕਸ਼ਨ ਪਿਛਲੇ ਦਿਨਾਂ ਸ਼ੁਰੂ ਕੀਤਾ, ਚਲੋ ਦੇਰ ਆਏ ਦਰੁਸਤ ਆਏ, ਮੈਂ ਉੱਤੇ ਕੋਈ ਪੋਲੀਟੀਕਲ ਟੀਕਾ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿ ਵੀ 3 ਸਾਲ ਕਿਉਂ ਲੱਗ ਗਏ ਉਹਨਾਂ ਨੂੰ ਇਸ ਐਕਸ਼ਨ ਨੂੰ ਸ਼ੁਰੂ ਕਰਨ 'ਚ, ਲੇਕਿਨ ਮੈਂ ਉਹਦੇ 'ਚ ਵੀ ਇਹ ਬੇਨਤੀ ਜ਼ਰੂਰ ਕਰਨੀ ਹੈ ਕਿ ਜਿਹੜਾ ਐਕਸ਼ਨ ਤੁਸੀਂ ਸ਼ੁਰੂ ਕੀਤਾ ਹੈ, ਸਿਰਫ ਪੀਆਰ ਐਕਸਰਸਾਈਜ਼ ਨਾ ਰਹਿ ਜੇ ਵੀ ਕਿਉਂਕਿ ਦਿੱਲੀ 'ਚ ਆਪਾਂ ਚੋਣ ਹਾਰੇ ਹਾਂ, ਮੋਰਲ ਬੜਾ ਡਾਊਨ ਹੈ ਤੇ ਕੁਛ ਨਾ ਕੁਛ ਆਪਾਂ 15 ਦਿਨ ਮਹੀਨਾ ਜ਼ਰਾ ਜ਼ੋਰ ਮਾਰ ਕੇ ਲੋਕਾਂ ਨੂੰ ਦਿਖਾਈਏ ਵੀ ਸਾਡੀ ਸਰਕਾਰ ਬੜੀ ਐਕਟਿਵ, ਉਹਦੇ ਨਾਲ ਨਹੀਂ ਮਸਲਾ ਹੱਲ ਹੋਣਾ। ਇਹ ਜਿਹੜੀ ਦਸ਼ਕਾਂ ਦੀ, ਦਹਾਕਿਆਂ ਦੀ ਜਿਹੜੀ ਇਹ ਪ੍ਰੋਬਲਮ ਹੈ, ਜਿਹੜਾ ਐਡਾ ਵੱਡਾ ਨੈਟਵਰਕ ਹੈ, ਅਗਰ ਤੁਸੀਂ ਇਹਨੂੰ ਡਿਸਟਰੋਏ ਕਰਨਾ ਹੈ, ਅਗਰ ਤੁਸੀਂ ਇਹਨੂੰ ਤੋੜਨਾ ਹੈ, ਅਗਰ ਤੁਸੀਂ ਇਹਨੂੰ ਖਤਮ ਕਰਨਾ ਹੈ, ਤੇ ਇਹਦੇ ਲਈ ਸਸਟੇਨਡ ਕੰਸਿਸਟੈਂਟ ਐਫਰਟ ਕਰਨੇ ਪੈਣਗੇ। ਸਟੇਟ ਗਵਰਨਮੈਂਟ ਨੂੰ, ਸੈਂਟਰਲ ਗਵਰਨਮੈਂਟ ਨੂੰ ਮਿਲ ਕੇ ਕਰਨੇ ਪੈਣਗੇ। ਸਾਡੀ ਸੈਂਟਰਲ ਗਵਰਨਮੈਂਟ ਬੜੀ ਇਹਦੇ ਪ੍ਰਤੀ ਸਿੰਸੀਅਰ ਹੈ। ਪਿਛਲੇ ਲਗਭਗ 1.5-2 ਸਾਲ 'ਚ ਤੁਸੀਂ ਦੇਖੋਗੇ ਐਨਆਈਏ ਨੇ ਬਹੁਤ ਬੜੀਆਂ ਬੜੀਆਂ ਰੇਡਸ ਕੀਤੀਆਂ ਜਿਹੜੇ ਡਰੱਗ ਦੇ ਪੈਡਲਰਸ ਨੇ, ਜਿਹੜੇ ਸਮਗਲਰਸ ਨੇ, ਉਸ ਨੈਟਵਰਕ ਨੂੰ ਤੋੜਨ ਲਈ। ਮੈਂ ਚਾਹੁੰਦਾ ਕਿ ਸੈਂਟਰ ਔਰ ਸਟੇਟ ਮਿਲਣ, ਸਾਰੇ ਪੋਲੀਟੀਕਲ ਪਾਰਟੀਆਂ ਦੇ ਲੋਕ ਵੀ ਇਕਜੁੱਟ ਹੋਣ, ਇੱਕ ਰਾਏ ਬਣਾਉਣ ਕਿ ਯਾਰ ਚਾਹੇ ਕੋਈ ਹੋਏ, ਜੋ ਵਿਅਕਤੀ ਨਸ਼ਾ ਵੇਚਦਾ ਹੈ, ਜਿਹਦੀ ਕਿਸੇ ਵੀ ਤਰ੍ਹਾਂ ਦੀ ਭਾਗੀਦਾਰੀ ਦੀ, ਉਹਨੂੰ ਕੋਈ ਨਹੀਂ ਬਚਾਏਗਾ। ਉਹਦੇ ਖਿਲਾਫ ਐਕਸ਼ਨ ਹੁੰਦਾ, ਸਭ ਉਹਦਾ welcome ਕਰਾਂਗੇ, ਸਭ ਸਰਕਾਰ ਦੇ ਨਾਲ ਖੜ੍ਹੇ ਹੋ ਜਾਵਾਂਗੇ ਇਸ ਮਾਮਲੇ 'ਚ, ਔਰ ਸਰਕਾਰ ਵੀ ਇਹਨੂੰ ਪੋਲੀਟੀਕਲ ਤੋਂ ਉੱਪਰ ਉੱਠ ਕੇ ਸਭ ਨੂੰ ਨਾਲ ਲੈ ਕਰਕੇ, ਕਿਉਂਕਿ ਇਹ ਇਸ਼ੂ ਪੰਜਾਬ ਦਾ ਇਸ਼ੂ ਹੈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਇਸ਼ੂ ਹੈ। ਸੋ ਇਸ ਕਰਕੇ ਸਾਡੀ ਪਾਰਟੀ ਤਾਂ ਹਮੇਸ਼ਾ ਹੀ ਇਹ ਗੱਲ ਕਹਿੰਦੀ ਰਹੀ ਹੈ, ਚਾਹੇ ਮੈਂ ਅੱਜ ਆਪੋਜੀਸ਼ਨ ਪਾਰਟੀ 'ਚ ਹਾਂ, ਲੇਕਿਨ ਮੈਂ ਅੱਜ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ ਸਰਕਾਰ ਤਗੜੀ ਹੋ ਕੇ ਲੜਾਈ ਲੜੇ, ਅਸੀਂ ਤਗੜੇ ਹੋ ਕੇ ਉਹਦੇ ਨਾਲ। ਸਾਡੀ ਜਿੱਥੇ ਲੋੜ ਆ, ਸਾਨੂੰ ਵੀ ਦੱਸੇ।
Principal JSF Khalsa Senior Secondary School Nawanshahr, Inderjit Singh ਮਾਹੀ। ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ। ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ ਜੇਐਸਐਫ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ 1, ਪਲੱਸ 2 ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।